ਸਿਮਰਨ ਮਾਰਗ ਦੇ ਉੱਤੇ ਤੁਰਦਿਆਂ ਤੁਰਦਿਆਂ ਜਦੋਂ ਰਸਨਾ ਤੋਂ ਜਾਪ ਅਸੀਂ ਸ਼ੁਰੂ ਕਰਦੇ ਹਾਂ ਤੇ ਰੋਜ਼ਾਨਾ ਇਹ ਮਿਹਨਤ ਕਰਦੇ ਹਾਂ, ਮਿਹਨਤ ਕਰਦੇ ਕਰਦੇ ਜੇ ਸਾਡੀ ਰਸਨਾ ਬੰਦ ਹੋ ਗਈ ਤੇ ਫੇਰ ਵੀ ਸਿਮਰਨ ਚੱਲਦਾ ਹੈ ਤਾਂ ਪ੍ਰਮਾਤਮਾ ਦੀ ਸਮਝਿਓ ਸਭ ਤੋਂ ਵੱਡੀ ਕਿਰਪਾ ਹੋ ਗਈ। ਹੁਣ ਪਰਮਾਤਮਾ ਦੇ ਸਿਮਰਨ ਵਾਸਤੇ ਸਾਨੂੰ ਬੋਲਣ ਦੀ ਲੋੜ ਨਹੀਂ ਪਵੇਗੀ। ਜਦੋਂ ਵੀ ਆਪਾਂ ਪਰਮਾਤਮਾ ਦੀ ਯਾਦ ਦੇ ਵਿੱਚ ਬੈਠਣਾ ਹੈ, 1-2 ਮਿੰਟ ਬੋਲ ਕੇ ਅਭਿਆਸ ਕੀਤਾ, ਉਸ ਤੋਂ ਬਾਅਦ ਜੋ ਜਪ ਹੈ ਉਹ ਆਪਣੇ ਆਪ ਚੱਲ ਪਵੇਗਾ। ਸਾਡਾ ਅਜਪਾ ਜਾਪ ਚੱਲ ਪੈਂਦਾ ਹੈ। ਰਸਨਾ ਬੋਲਦੀ ਨਹੀਂ ਪਈ, ਪਰ ਫੇਰ ਵੀ ਸਾਡੀ ਜੋ ਸੁਰਤੀ ਹੈ ਉਸ ਜਪ ਦੇ ਨਾਲ ਜੁੜ ਗਈ ਹੈ। ਸਵਾਸਾਂ ਦੇ ਨਾਲ ਸਾਡਾ ਜੋ ਜਪ ਹੈ ਉਹ ਚੱਲ ਪੈਂਦਾ ਹੈ, ਸਿਮਰਨ ਦੀ ਮਾਲਾ ਬਣ ਜਾਂਦੀ ਹੈ। ਫਿਰ ਬਾਹਰੀ ਮਾਲਾ ਸਾਨੂੰ ਫੜਨ ਦੀ ਕੀ ਲੋੜ ਹੈ? ਖਾਲਸਾ ਪੰਥ ਆਪਾਂ ਨੂੰ ਕਮੈਂਟ ਕਰਦੇ ਨੇ ਕਿ ਸਵਾਸਾਂ ਦੇ ਨਾਲ ਸਿਮਰਨ ਕਰ ਸਕਦੇ ਹਾਂ ਬਿਨਾਂ ਬੋਲੇ, ਅਗਰ ਫੁਰਨੇ ਘੱਟ ਆਉਂਦੇ ਹਨ? ਹਾਂਜੀ ਵਾਹਿਗੁਰੂ ਜੀ, ਬਿਲਕੁਲ ਕਰ ਸਕਦੇ ਹਾਂ, ਕੋਈ ਵੀ ਸ਼ੱਕ ਨਹੀਂ ਹੈ। ਜਪ ਸਾਡਾ ਰਸਨਾ ਤੋਂ, ਜ਼ੁਬਾਨ ਤੋਂ ਸ਼ੁਰੂ ਹੁੰਦਾ ਹੈ ਤੇ ਨਾਭੀ ਤੱਕ ਚਲੇ ਜਾਂਦਾ ਹੈ। ਜਦੋਂ ਨਾਭੀ ਤੱਕ ਚਲੇ ਜਾਂਦਾ ਹੈ, ਇਹ ਸਾਡੇ ਸਰੀਰ ਦੇ ਵਿੱਚ ਜਿੰਨੇ ਵੀ ਰੋਮ ਨੇ, ਫਿਰ ਰੋਮ ਰੋਮ ਸਿਮਰਨ ਚੱਲ ਪੈਂਦਾ ਹੈ। ਇਸ ਗੱਲ ਨੂੰ ਸਮਝਣਾ ਜ਼ਰੂਰੀ ਆ ਕਿ ਅਸੀਂ ਜੋ ਜਪ ਸੀ, ਨਾਮ ਸੀ, ਸਿਮਰਨ ਸੀ, ਗੁਰਮੰਤਰ ਸੀ, ਉਸ ਨੂੰ ਅਸੀਂ ਰਸਨਾ ਤੋਂ ਸ਼ੁਰੂ ਕੀਤਾ ਸੀ ਤੇ ਅੰਤਰਗਤ ਕਿਉਂ ਜਾਣਾ ਹੈ? ਗੁਰਬਾਣੀ ਸਾਨੂੰ ਜੋ ਸਮਝਾਉਂਦੀ ਹੈ ਕਿ ਸਾਡੇ ਸਰੀਰ ਦੇ ਅੰਦਰ ਹੀ ਉਹ ਪਰਮਾਤਮਾ ਨੇ ਨਾਮ ਰੱਖਿਆ ਹੈ। ਉਸ ਨਾਮ ਦੀ ਖੋਜ ਕਰਨ ਵਾਸਤੇ ਸਾਨੂੰ ਅੰਤਰਗਤ ਜਾਣਾ ਪਵੇਗਾ, ਸਾਨੂੰ ਉੱਥੇ ਡੇਰਾ ਲਾਉਣਾ ਪਵੇਗਾ। ਜੋ ਡੇਰਾ ਸਾਡਾ ਹਜੇ ਸੰਸਾਰ ਦੇ ਵਿੱਚ ਬਾਹਰ ਲੱਗਾ ਹੈ, ਅੱਖਾਂ ਰਾਹੀਂ ਵੇਖਦੇ ਹਾਂ, ਕੰਨਾਂ ਰਾਹੀਂ ਸੁਣਦੇ ਹਾਂ, ਰਸਨਾ ਤੋਂ ਬਿਆਨ ਕਰਦੇ ਹਾਂ, ਸੰਸਾਰ ਦੇ ਰਸ ਭੋਗਦੇ ਹਾਂ। ਸੋ ਵਾਹਿਗੁਰੂ ਜੀ, ਤੁਹਾਡਾ ਪ੍ਰੈਕਟੀਕਲ ਬਿਲਕੁਲ ਸਹੀ ਜਾ ਰਿਹਾ ਹੈ। ਜੇ ਤੁਹਾਨੂੰ ਫੁਰਨੇ ਘੱਟ ਆਉਂਦੇ ਨੇ ਜਾਂ ਫੁਰਨੇ ਆਉਣੇ ਬੰਦ ਹੋ ਗਏ ਨੇ, ਰਸਨਾ ਤੋਂ ਜੋ ਨਾਮ ਹੈ, ਗੁਰਮੰਤਰ ਹੈ, ਉਸ ਨੂੰ ਘਟਾ ਕੇ ਅੰਤਰਗਤ ਹੋ ਜਾਣਾ ਹੈ। ਜਦੋਂ ਅੰਤਰਗਤ ਹੋਣਾ ਹੈ, ਉੱਥੇ ਅਨਹਦ ਸ਼ਬਦ ਆਪ ਜੀ ਨੂੰ ਸੁਣਾਈ ਦੇਣਗੇ। ਫਿਰ ਜੋ ਅਸੀਂ ਧਿਆਨ ਹੈ ਉਹਨਾਂ ਅਨਹਦ ਸ਼ਬਦਾਂ ਦੇ ਵਿੱਚ ਲਗਾਉਣਾ ਹੁੰਦਾ ਹੈ। ਪਰ ਜਦੋਂ ਵੀ ਸਿਮਰਨ ਕਰਨ ਬੈਠਣਾ ਹੈ, ਧਿਆਨ ਦੇ ਵਿੱਚ ਬੈਠਣਾ ਹੈ, ਪਹਿਲਾਂ ਬੋਲ ਕੇ ਅਭਿਆਸ ਜ਼ਰੂਰ ਕਰ ਲੈਣਾ ਹੈ। ਅਸੀਂ ਕੀ ਹੁੰਦਾ ਹੈ ਕਿ ਸੰਸਾਰ ਦੇ ਵਿੱਚ ਵਿਚਰਦੇ ਹਾਂ ਤਾਂ ਸਾਡੇ ਜੋ ਰਸਨਾ ਹੈ, ਸਾਡਾ ਜੋ ਪੂਰਾ ਮਾਈਂਡ ਹੈ, ਦਿਮਾਗ ਹੈ, ਸਰੀਰ ਹੈ, ਇੱਥੇ ਵਿਚਾਰਾਂ ਦੀ ਕੁਝ ਮੈਲ ਲੱਗ ਜਾਂਦੀ ਆ। ਕਾਲ ਨੇ ਕੁਝ ਜਾਲ ਸੁੱਟਿਆ ਹੁੰਦਾ ਹੈ। ਪਹਿਲਾਂ 1-2 ਮਿੰਟ ਬੈਠ ਕੇ ਉਸ ਜਾਲ ਨੂੰ ਕੱਟ ਲੈਣਾ ਹੈ। ਕੱਟਣ ਤੋਂ ਬਾਅਦ ਅੰਤਰਗਤ ਜੋ ਸਵਾਸ ਚੱਲਦੇ ਨੇ, ਉੱਥੇ ਕੁਝ ਸਮਾਂ ਆਪਾਂ ਸਿਮਰਨ ਕਰਕੇ ਉਹਨਾਂ ਅਨਹਦ ਸ਼ਬਦਾਂ ਦੇ ਵਿੱਚ ਜੁੜ ਜਾਣਾ ਹੁੰਦਾ ਹੈ।
ਪਰਮਾਤਮਾ ਨੂੰ ਮਿਲਣ ਦਾ ਇਹੀ ਇੱਕ ਗੁਰਬਾਣੀ ਦੇ ਵਿੱਚ ਤਰੀਕਾ ਦੱਸਿਆ ਹੋਇਆ ਹੈ। ਪਹਿਲਾਂ ਮਾਇਆ ਤੋਂ ਅਸੀਂ ਟੁੱਟਣਾ ਹੈ, ਮਨ ਆਪਣੇ ਨੂੰ ਮਾਇਆ ਤੋਂ ਵੱਖ ਕਰਨਾ ਹੈ, ਫਿਰ ਅਨਹਦ ਸ਼ਬਦਾਂ ਦੇ ਵਿੱਚ ਜੋੜਨਾ ਹੈ, ਜੋ ਕਿ ਪਰਮਾਤਮਾ ਦੇ ਹੀ ਮੁਖ ਦੀ ਆਵਾਜ਼ ਹੈ।